ਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਕਣਕ ਨੂੰ ਆਪਾਂ ਕਰ ਰਹੇ ਹਾਂ ਸਪਰੇਅ। ਸਪਰੇਅ ਵਾਲਾ ਆਪਣਾ ਕੰਮ ਚੱਲ ਗਿਆ। ਲੋ ਮਿੱਤਰੋ, ਸਪਰੇਅ ਆਪਣੀ ਕਿਹੜੀ ਕਿਹੜੀ ਚੱਲ ਰਹੀ ਹੈ, ਦੱਸ ਇੱਧਰ ਆ ਕੇ। ਮੱਕੀ ਵੀ ਚੈੱਕ ਕਰੋ। ਹੁਣ ਇਹਨੂੰ ਕਰਾਂਗੇ ਕੱਖ ਵਾਲੀ ਸਪਰੇਅ। ਲੈ ਓਏ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਿਹੜੀ ਕਿਹੜੀ ਆਪਾਂ ਕਰ ਰਹੇ ਹਾਂ?
ਇੱਕ ਤੇ ਸਪੈਕਟਰਮ।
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 ਇਹ ਹੈਗੀ ਹੈ ਜਿੱਦਾਂ ਮੌਸਮ ਦਾ ਵਾਧੇ ਘਾਟੇ ਵਾਸਤੇ। ਤੇ
ਇੱਕ ਹੈਗੀ ਅਰੇਵਾ ਸੁਪਰ।
ਰੇਵਾ ਸੁਪਰ, ਇਹ ਹੈਗੀ ਆਪਣੀ ਤੇਲੇ ਵਾਲੀ, ਤੇਲੇ ਤੇ ਸੁੰਡੀ ਸੰਡੀ ਤੋਂ। ਤੇ ਆਪਾਂ ਕਰ ਰਹੇ ਹਾਂ ਸਪਰੇਅ। ਇੱਧਰ ਸਪਰੇਅ ਦਾ ਕੰਮ ਨਿਬੜ ਜਾਂਦਾ, ਉਧਰ ਆਪਣੇ ਗੰਨੇ ਦਾ ਵੀ ਕੰਮ ਚੱਲਣ ਡਿਆ। ਭਈਏ ਬੀ ਤਿਆਰ ਕਰਨ ਦੇ ਆ, ਕਰਦੇ ਆ। ਲੋ ਮਿੱਤਰੋ, ਬੰਦੇ ਆਪਣੇ ਚਾਹ ਚੂ ਪੀ ਰਹੇ ਨੇ। ਬੀ ਆ ਵੱਢ ਲਿਆ, ਬੀ ਵੱਢ ਲਿਆ ਨਾ 2-3 ਕਿੱਲਿਆਂ ਦਾ। ਅੱਗੇ 3 ਕੁ ਕਿੱਲੇ ਥਾਂ ਲੱਗ ਗਿਆ ਵਾ। ਓਏ ਗੁੱਸੇ 'ਚ ਹੋ ਗਿਆ, ਗੁੱਸੇ 'ਚ ਆ ਗਿਆ। ਇੱਕ ਉਧਰ ਗੰਨੇ 'ਚ ਜਾ ਕੇ ਸੌਂ ਗਿਆ ਸੀ। ਲੱਦਣ ਦੇ। ਸਹੀ ਕਰਕੇ ਲਾਈਂ, ਚੋਟ ਨਾ ਲਵਾ ਲਈਂ। ਪੌੜੀ ਸਹੀ ਕਰਕੇ ਲਾ। ਆ ਖਿਸਕ ਨਾ ਜਾਵੇ ਪੌੜੀ। ਲਓ ਮਿੱਤਰੋ, ਉਹ ਵੇਖੋ, ਕੋਈ ਨਾ ਮੁਰਗਾ ਛੱਡ ਕੇ ਚੜ੍ਹਾ ਕੇ ਗਿਆ ਵਾ, ਤੁਹਾਨੂੰ ਦੇਖਦਾ। ਆਹ ਵੇਖੋ, ਇਹ ਲੋਕਾਂ ਦੇ ਕੰਮ ਨੇ, ਮਾੜੇ ਕੰਮ ਕਰਨ ਵਾਲਿਆਂ ਦੇ। ਆ ਮੁਰਗਾ ਚੜ੍ਹਾ ਗਿਆ। ਆ ਦੇਖੋ, ਮੁਰਗਾ ਚੜ੍ਹਾ ਗਏ ਆ, ਤੁਹਾਨੂੰ ਦਿਖਾ ਦੇਣਾ ਵਾ। ਇਹ ਦਰਿਆ ਤੇ ਕੋਈ ਘਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਕੋਈ ਲਾਗੇ ਲਾਗੇ ਦੇਖਦਾ, ਕੋਈ ਕੁਝ ਨਹੀਂ ਹੈਗਾ, ਨਾ ਲੈਣੀ ਨਾ ਦੇਣੀ। ਆਪਾਂ ਦਰਿਆ ਵਾਲੇ ਰਸਤੇ, ਆਹ ਦੇਖੋ। ਛੱਡ ਗਏ ਆ, ਉਹ ਉਧਰ ਨੂੰ ਭੱਜ ਗਿਆ। ਉਹ ਦੇਖੋ, ਲੋਕਾਂ ਦੀਆਂ ਨੀਤੀਆਂ ਇੰਨੀਆਂ ਮਾੜੀਆਂ, ਕਿਉਂ ਆਪਾਂ ਮਾੜੇ ਕੰਮ ਕਰੀਏ। ਬੰਦੇ ਆਪਣੇ ਗੰਨਾ ਲਾਉਂਦੇ ਆ, ਅਗਲਾ ਵੀ ਤਾਂ ਰੱਖੀ ਜਾਂਦੇ ਆ। ਲਾਏ ਦੁਪਹਿਰੇ, ਦੁਪਹਿਰ ਲੱਗੀ, ਜਵਾਨ ਕੰਮ ਕਰ ਰਹੇ ਨੇ, ਕਿਉਂਕਿ ਕੰਮ ਖਿੱਚ ਕੇ ਰੱਖੋ, ਖਿੱਚ ਕੇ। ਲਓ ਮਿੱਤਰੋ, ਇਦਾਂ ਹੀ ਆਪਾਂ ਪਾਣੀ ਪਾ ਕੇ ਪਾਣੀ ਭਰੀ ਜਾਂਦੇ ਹਾਂ, ਗੰਨਾ ਲਾ ਕੇ ਮਗਰੇ ਪਾਣੀ ਭਰੀ ਜਾਂਦੇ ਹਾਂ। ਪਾਣੀ ਲਾ ਕੇ ਤੇ ਨਾਲ ਹੀ ਮਗਰ ਇਹਦੇ ਜਿੱਦਾਂ ਆਪਾਂ ਝੋਨੇ 'ਚ ਨਹੀਂ ਕਲੋਰੋ ਪਾਈ ਦੀ, ਉਦਾਂ ਹੀ ਕਲੋਰੋ ਪਾਈ ਜਾਂਦੇ ਹਾਂ, ਕਿਉਂਕਿ ਉਹ ਐਂ ਇੱਕ ਵਾਰੀ ਰੱਜ ਗਈ ਫਿਰ ਗੰਨੇ ਨੂੰ ਕੀੜੀ ਨਹੀਂ ਲੱਗਦੀ। ਹੁਣ ਉਧਰ ਮਹਾਰਾਜ ਜੀ ਬੀ ਫਿਰ ਘਟਾ ਕੇ ਬਹਿ ਗਏ ਨੇ। ਮੰਨਦੇ ਨਹੀਂ ਭਈਏ ਕਿਸੇ ਦੀ ਗੱਲ, ਉਹਨੂੰ ਕਿਹਾ ਵੀ ਬੀ ਘਟ ਜਾਣਾ, ਘਟ ਜਾਣਾ, ਫਿਰ ਘਟ ਗਿਆ। ਫਿਰ 8-10 ਕੁਇੰਟਲ ਬੀ ਫਿਰ ਘਟਾ ਕੇ ਬਹਿ ਗਏ। ਬਸ ਇਹ ਭਰ ਜਾਣਾ ਵਾ। ਆਹ ਆਪਾਂ ਐਕਸਪੈਰੀਮੈਂਟ ਹੀ ਕੀਤਾ ਵਾ, ਸੁਹਾਗਾ ਮਾਰਿਆ ਇੱਥੇ, ਸੁਹਾਗਾ ਮਾਰਿਆ ਪਰਲੇ ਤੇ, ਸੁਹਾਗਾ ਨਹੀਂ ਮਾਰਨਾ। ਉਹ ਇਹਨਾਂ ਨੂੰ ਕਹਿਣਾ ਪੈਰਾਂ ਨਾਲ ਹੀ ਨੱਪ ਕੇ ਮਿੱਟੀ ਖੇਲੀਆਂ 'ਚ ਪਾਣੀ ਲਾ ਦਾਂਗੇ, ਤੇ ਉਹਦੇ ਨਾਲ ਫਿਰ ਆਪਣਾ ਕੰਮ ਇਹ ਸੌਖਾ ਹੋ ਜੂ ਗੰਨੇ ਦਾ। ਇੱਕ ਤੇ ਗੰਨੇ ਦੀ ਪੈਦਾਵਾਰ ਵੱਧ ਹੋਊ, ਦੂਜੀ ਗੱਲ ਛੇਤੀ ਛੇਤੀ ਉਂਗਰੂਗਾ, ਮੈਂ ਛੇਤੀ ਉੱਗ ਪਊਗਾ। ਤੇ ਦੂਜੀ ਗੱਲ ਇਹ ਆ ਵੀ ਉਹ ਆਪਣਾ ਮਿੱਤਰ ਪਿਆਰਿਓ, ਉਹਦੇ ਵਿੱਚ ਜਦੋਂ ਘਾਹ ਹੋਏਗਾ ਉਤੋਂ ਮਾੜਾ ਮਾੜਾ ਰੂਟਾਵੇਟਰ ਮਾਰਾਂਗੇ ਤੇ ਉਹ ਬਰਾਬਰ ਹੋ ਜਾਊਗਾ। ਉਹਦੇ ਨਾਲ ਇਦਾਂ ਜੇ ਇਦਾਂ ਹੁਣ ਰੂਟਾਵੇਟਰ ਮਾਰਾਂਗੇ ਘਾਹ ਵਾਸਤੇ, ਸੰਮੇ ਪੁੱਟੇ ਜਾਂਦੇ ਆ, ਜਿੱਦਾਂ ਉੱਪਰ ਆ ਜਾਂਦੇ ਆ, ਤੇ ਉਹਦੇ 'ਚ ਨਹੀਂ ਇਹ ਚੱਕਰ ਪੈਂਦਾ। ਆਹ ਦੇਖੋ, ਫਿਰ ਆਹ ਚੀਜ਼ਾਂ ਹੋ ਜਾਂਦੀਆਂ ਤੇ ਉਹ 'ਚ ਸਹੀ ਰਹਿੰਦਾ ਵਾ। ਲਓ ਜੀ, ਜਵਾਨਾਂ ਨੂੰ ਆਪਾਂ ਲਾਇਆ ਫਿਕਸ ਵਾਲ ਫੁੱਲ, ਤੇ ਉਹਨੇ ਦੇਖੋ ਕੀ ਕਰਦੇ ਨੇ। ਮੈਂ ਇਹਨਾਂ ਨੂੰ ਸਾਰਾ ਕੁਝ ਦੱਸੀ ਜਾਣਾ ਵੀ ਆਹ ਕੰਮ ਇਦਾਂ ਨਾ। ਸੱਟ ਇੱਧਰਲੇ ਪਾਸੇ ਮਾਰੀ ਦੀ ਹੁੰਦੀ ਜਿੱਧਰ ਹੱਥ ਵਾ। ਉਹ ਜਿੱਧਰ ਤੇਰਾ ਹੱਥ ਵਾ, ਸੱਟ ਉਧਰਲੇ ਪਾਸੇ ਮਾਰ। ਉੱਤੋਂ ਭੰਨ ਭੁੰਨ ਨਾ ਦਿਓ ਕੋ ਮਾਰ ਕੇ। ਇੱਧਰ ਆਪਣੇ ਨਾਲ ਨਾਲ ਹੀ ਪਾਈ ਜਾਂਦੇ ਮਿੱਟੀ ਤੇ ਨਾਲ ਨਾਲ ਹੀ ਕੱਟੀ ਵੱਢੀ ਜਾਂਦੇ ਆ। ਕੀ ਹੈ? ਕਰੋ ਨਾ ਨੀਵਾਂ ਕਰੋ।
ਇੱਧਰ ਨਹੀਂ ਫੜੀ, ਇੱਧਰ।
ਲਓ ਮਿੱਤਰੋ, ਤੁਹਾਨੂੰ ਮੱਕੀ 'ਚ ਗੰਦ ਦਿਖਦਾ ਹੋਣਾ ਵਾ, ਹਨਾ? ਗੰਦ ਹੀ ਦਿਸਣ ਡਿਆ ਹੋਣਾ, ਟਾਂਡੇ ਦੇ ਕਲੀਅਰ ਦਿਖਦੇ ਨਹੀਂ ਪਏ। ਤੇ ਆ ਜੇ ਕਲ ਕੈਲਾਰਿਕਸ ਐਕਸਟਰਾ।
ਕੈਲਾਰਿਸ। ਐਕਸਟਰਾ।
ਇਹ ਘਾਹ ਤੇ ਮੱਕੀ ਦੇ ਵਿੱਚ ਸਭ ਤੋਂ ਬੈਸਟ ਦਵਾਈ ਹੈ, ਇੱਕ ਸਸਤੀ ਤੇ ਇੱਕ ਬੈਸਟ। ਤੇ ਰੋਕਟ ਹੈਗੀ ਸੁੰਡੀ ਵਾਸਤੇ, ਇਹ ਰੋਕਟ ਦੀ ਸਪਰੇਅ ਕਰ ਦਿਓ। 15 ਦਿਨ ਸੁੰਡੀ ਲਾਗੇ ਨਹੀਂ ਆਉਂਦੀ ਤੇ 15 ਦਿਨਾਂ 'ਚ ਤੁਹਾਨੂੰ ਪਤਾ ਮੱਕੀ ਦਾ ਮੂੰਹ ਸਿਰ ਇੱਕ ਨੰਬਰ ਬਣ ਜਾਣਾ। ਤੇ ਚਲੋ ਇਹ ਵਰਦਾਨ ਹੀ ਹੈ ਜੀ, ਇੱਕ ਇੱਕ ਹਿਸਾਬ ਦੀ ਦਵਾਈ ਹੈ। ਤੇ ਚਲੋ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਰੱਬ ਰਾਖਾ। ਹੁਣ ਮੱਕੀ ਨੂੰ ਸਪਰੇਅ ਚੱਲ ਰਹੀ ਹੈ, ਉਧਰ ਲੱਗੇ ਬੰਦੇ ਆਪਣੇ ਉਧਰ ਕਰਨ। ਤੇ ਚਲੋ ਜੀਂਦੇ ਵਸਦੇ ਰਹੋ, ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।